ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel 'ਤੇ। ਹਾਂਜੀ, ਜਿਵੇਂ ਹੀ ਤੁਸੀਂ ਦੇਖ ਰਹੇ ਹੋ, ਆਪਾਂ ਬਾਉਲ ਦੇ ਵਿੱਚ ਮੋਠ ਪਾਏ ਹੋਏ ਆ। ਮੋਠਾਂ ਦੀ ਅੱਜ ਆਪਾਂ ਦਾਲ ਬਣਾਵਾਂਗੇ। ਜਿਹੜੀ ਮੋਠਾਂ ਦੀ ਦਾਲ ਹੁੰਦੀ ਹੈ, ਸਰਦੀਆਂ ਦੇ ਵਿੱਚ ਸਾਰਿਆਂ ਦੀ ਫੇਵਰੇਟ ਹੁੰਦੀ ਆ। ਬਾਕੀ ਇਹ ਗਰਮ ਵੀ ਹੁੰਦੇ ਆ, ਜਿੱਦਾਂ ਆਪਾਂ ਨੂੰ ਖੰਘ, ਜ਼ੁਕਾਮ ਜਾਂ ਸਰਦੀ ਦੀ ਸਮੱਸਿਆ ਹੁੰਦੀ ਆ, ਅਤੇ ਇਹ ਦਾਲ ਖਾਣ ਨਾਲ ਆਪਾਂ ਨੂੰ ਬਹੁਤ ਸਾਰਾ ਫਾਇਦਾ ਹੁੰਦਾ ਗਾ। ਅਤੇ ਮੋਠਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ 1 ਘੰਟਾ ਪਹਿਲਾਂ ਪਾਣੀ ਦੇ ਵਿੱਚ ਡਿਪ ਕਰਕੇ ਰੱਖਾਂਗੇ। ਮੋਠਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ ਅਤੇ ਹੁਣ ਆਪਾਂ ਇਹਨਾਂ ਨੂੰ 2 ਘੰਟੇ ਪਾਣੀ ਦੇ ਵਿੱਚ ਡਿਪ ਕਰਕੇ ਰੱਖਦੇ ਹਾਂ। ਫਿਰ ਆਪਾਂ ਇਹਨਾਂ ਦੀ ਜਿਹੜੀ ਦਾਲ ਬਣਾਵਾਂਗੇ। ਜੇਕਰ ਆਪਾਂ ਪਹਿਲਾਂ ਪਾਣੀ ਦੇ ਵਿੱਚ ਡਿਪ ਕਰਕੇ ਰੱਖਦੇ ਹਾਂ ਤਾਂ ਇਹ ਥੋੜ੍ਹੇ ਨਰਮ ਹੋ ਜਾਂਦੇ ਆ ਅਤੇ ਇਹਨਾਂ ਦੇ ਵਿੱਚ ਕੋਕੜੂ ਵਗੈਰਾ ਨਹੀਂ ਰਹਿੰਦੇਗੇ। ਅਤੇ ਚਲੋ, ਹੁਣ ਆਪਾਂ ਇਹਨਾਂ ਨੂੰ ਕਵਰ ਕਰਕੇ ਰੱਖਦੇ ਹਾਂ, 2 ਘੰਟੇ ਇੱਦਾਂ ਹੀ ਪਏ ਰਹਿਣਗੇ।
ਭਿਉਂਤੀ ਨੂੰ ਹੋ ਗਏ ਆ ਤੇ ਇੱਧਰ ਆਪਾਂ ਦਾਲ ਜਿਹੜੀ ਹਾਰੇ ਦੇ ਵਿੱਚ ਧਰਾਂਗੇ। ਹਾਰੇ ਦੇ ਵਿੱਚ ਆਪਾਂ ਭੰਨ ਕੇ ਕੋਏ ਪਾ ਲਏ ਆ ਤੇ ਇਹਦੇ ਵਿੱਚ ਅੱਗ ਪਾਉਂਦੇ ਆ ਤੇ ਦਾਲ ਆਪਾਂ ਧਰਦੇ ਆ ਤੇ ਮੱਠੀ ਮੱਠੀ ਅੱਗ ਦੇ ਉੱਤੇ ਵਧੀਆ ਬਣੂਗੀ। ਧਰਤੀ ਆ ਤੇ ਹੁਣ ਆਪਾਂ ਇਹਦੇ ਵਿੱਚ ਮੋਠਾਂ ਦੀ ਦਾਲ ਐਡ ਕਰਤੀ ਆ ਤੇ ਹੌਲੀ ਹੌਲੀ ਹੁਣ ਇਹ ਅੱਗ ਜਿਹੜੀ ਭਖੂਗੀ ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਛੋਲਿਆਂ ਦੀ ਦਾਲ ਵੀ ਐਡ ਕਰਾਂਗੇ, ਹੁਣ ਬਹੁਤ ਟੇਸਟੀ ਬਣਦੀ ਆ। ਚਮਚਾ ਇਹਦੇ ਵਿੱਚ ਆਪਾਂ ਦੇਸੀ ਘਿਓ ਦਾ ਵੀ ਐਡ ਕਰਾਂਗੇ। ਦਾਲ ਬਹੁਤ ਸੋਹਣੀ ਘੁਲਦੀ ਆ। ਬਾਕੀ ਦਾਲ ਜਿਹੜੀ ਉਬਲ ਕੇ ਚੁੱਲ੍ਹੇ ਤੋਂ ਬਾਹਰ ਨਹੀਂ ਆਉਂਦੀ। ਛੋਲਿਆਂ ਦੀ ਦਾਲ, ਇਹਦੇ ਨਾਲ ਇਹਦਾ ਟੇਸਟ ਜਿਹੜਾ ਹੋਰ ਵੀ ਵਧੀਆ ਬਣਦਾ ਗਾ। ਤੇ ਹੁਣ ਇਹਨੂੰ ਆਪਾਂ ਕਵਰ ਕਰਕੇ ਰੱਖ ਦਿਆਂਗੇ। ਆਪਣੀ ਦਾਲ ਹੈ ਜਿਹੜੀ 15-20 ਮਿੰਟ ਹੋ ਗਏ ਧਰੀ ਨੇ ਇਹਨੂੰ, ਤੇ ਇਹਨੇ ਮੱਠਾ ਮੱਠਾ ਰਿੱਝਣਾ ਜਿਹੜਾ ਸ਼ੁਰੂ ਕਰਤਾ, ਪ੍ਰੋਪਰ ਰਿੱਝਣਾ ਸ਼ੁਰੂ ਕਰਤਾ। ਮੱਠੀ ਮੱਠੀ ਅੱਗ ਤੇ ਬਹੁਤ ਸੋਹਣੀ ਰਿੱਝ ਰਹੀ ਹੈ। ਜਦੋਂ ਇਹ ਅੱਧ ਰਿੱਝੀ ਜਿਹੀ ਹੋ ਜੂਗੀ, ਉਦੋਂ ਆਪਾਂ ਇਹਦੇ ਵਿੱਚ ਲੂਣ ਮਿਰਚ ਐਡ ਕਰਾਂਗੇ। ਹਜੇ ਇਹਨੂੰ ਆਪਾਂ ਹੋਰ ਇੱਦਾਂ ਹੀ ਰਿੱਝਣ ਦੇਵਾਂਗੇ, ਕਵਰ ਕਰ ਦਿਆਂਗੇ ਉੱਪਰੋਂ। ਰਿੱਝੀ ਹੋ ਚੁੱਕੀ ਆ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਐਡ ਕਰਦੇ ਹਾਂ। ਟੇਸਟ ਦੇ ਅਕੋਰਡਿੰਗ ਲੂਣ ਮਿਰਚ, ਹਲਦੀ ਤੇ ਮਸਾਲਾ ਐਡ ਕਰਾਂਗੇ। ਦਾਲ ਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਪਾਣੀ ਵੀ ਐਡ ਕਰਨਾ ਪਊਗਾ। ਪਾਣੀ ਆਪਾਂ ਇਹਦੇ ਉੱਪਰ ਹੀ ਪਾ ਕੇ ਗਰਮ ਧਰਾਂਗੇ। ਗਰਮ ਕਰਕੇ ਪਾਣੀ ਆਪਾਂ ਐਡ ਕਰਾਂਗੇ। ਤੇ ਹੁਣ ਆਪਾਂ ਕੜਛੀ ਦੀ ਹੈਲਪ ਦੇ ਨਾਲ ਲੂਣ ਮਿਰਚ ਵਿੱਚ ਰਲਾਉਂਦੇ ਹਾਂ। ਹੈਲਪ ਦੇ ਨਾਲ ਜਿਹੜਾ ਆਪਾਂ ਲੂਣ ਮਿਰਚ ਇੱਦਾਂ ਰਲਾ ਦਿਆਂਗੇ ਇਹਦੇ ਵਿੱਚ। ਤੇ ਇੱਧਰ ਆਪਾਂ ਕੌਲੇ ਦੇ ਵਿੱਚ ਇੱਕ ਪਾਣੀ ਲਿਆ ਹੋਇਆ ਤੇ ਇਹਨੂੰ 5-4 ਮਿੰਟ ਇੱਦਾਂ ਹੀ ਰੱਖਾਂਗੇ ਤੇ ਪਾਣੀ ਗਰਮ ਹੋ ਜਾਊਗਾ। ਪਾਣੀ ਗਰਮ ਹੋ ਗਿਆ, ਫਿਰ ਆਪਾਂ ਇਹਨੂੰ ਇਹਦੇ ਵਿੱਚ ਰਲਾ ਦਾਂਗੇ ਪਾਣੀ ਨੂੰ। ਉਹ ਆਪਣਾ ਪਾਣੀ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇਹਨੂੰ ਦਾਲ ਦੇ ਵਿੱਚ ਐਡ ਕਰਦੇ ਹਾਂ।
ਫਿਰ ਤੋਂ ਇਹਨੂੰ ਜਿਹੜਾ ਕੀ ਦਾਲ ਨੂੰ ਕਵਰ ਕਰਕੇ ਰੱਖਦੇ ਹਾਂ। ਕਿ ਆਪਣੀ ਪ੍ਰੋਪਰ ਰਿੱਝ ਰਹੀ ਹੈਗੀ, ਹਜੇ ਘੰਟਾ ਡੇਢ ਘੰਟਾ ਲਊਗੀ, ਕਿਉਂਕਿ ਜਿੰਨੀ ਇਹ ਮੱਠੀ ਮੱਠੀ ਅੱਗ ਤੇ ਰਿੱਝੂਗੀ ਉਨੀ ਜ਼ਿਆਦਾ ਟੇਸਟੀ ਬਣੂਗੀ। ਦਾਲ ਆਪਣੀ ਜਿਹੜੀ ਕਿ ਮੋਠਾਂ ਦੀ ਆਪਾਂ ਧਰੀ ਸੀ ਬਣ ਕੇ ਤਿਆਰ ਆ, ਚੈੱਕ ਕਰ ਸਕਦੇ ਹੋ ਤੁਸੀਂ। ਪਰ ਆਪਣੀ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਆ, ਚੈੱਕ ਵੀ ਕਰ ਸਕਦੇ ਹੋ। ਦਾਲ ਆਪਣੀ ਰੈਡੀ ਆ ਤੇ ਹੁਣ ਆਪਾਂ ਇਹਨੂੰ ਫਰਾਈ ਕਰਨ ਲਈ ਤੜਕਾ ਤਿਆਰ ਕਰਦੇ ਹਾਂ ਤੇ ਫਿਰ ਇਹਨੂੰ ਫਰਾਈ ਕਰਦੇ ਹਾਂ। ਜਿੱਦਾਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਰਦੀਆਂ ਦੇ ਮੌਸਮ ਦੇ ਵਿੱਚ ਮੋਠਾਂ ਦੀ ਦਾਲ ਬਹੁਤ ਵਧੀਆ ਰਹਿੰਦੀ ਆ, ਖੰਘ ਸਰਦੀ ਜ਼ੁਕਾਮ ਵੀ ਠੀਕ ਹੁੰਦਾ ਇਹਦੇ ਨਾਲ।
ਰੈਡੀ ਹੋ ਗਈ ਸੀ ਤੇ ਹੁਣ ਆਪਾਂ ਇਹਨੂੰ ਫਰਾਈ ਕਰਾਂਗੇ। ਤੇ ਆਪਾਂ ਪੈਨ ਨੂੰ ਗੈਸ ਤੇ ਰੱਖ ਲਿਆ ਤੇ ਆਪਦੀ ਲੋੜ ਦੇ ਮੁਤਾਬਕ ਆਪਾਂ ਇਹਦੇ ਵਿੱਚ ਜਿਹੜਾ ਕੀ ਆ ਘਿਓ ਐਡ ਕਰਾਂਗੇ, ਰਿਫਾਈਨਡ ਆਇਲ, ਕੋਈ ਵੀ ਰਿਫਾਈਨਡ ਆਇਲ ਤੁਸੀਂ ਐਡ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਅੱਧਾ ਚਮਚ ਜੀਰਾ ਐਡ ਕਰਾਂਗੇ। ਜੀਰਾ ਐਡ ਕਰਨ ਤੋਂ ਬਾਅਦ ਇੱਧਰ ਆਪਣੇ ਕੋਲੇ ਕੱਟਿਆ ਹੋਇਆ ਲਸਣ, ਪਿਆਜ਼, ਅਦਰਕ, ਹਰੀ ਮਿਰਚ ਹੈ, ਇਹਨੂੰ ਐਡ ਕਰਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਪਿਆਜ਼ ਆਪਾਂ ਲੰਬਾ ਕੱਟਿਆ, ਤੁਸੀਂ ਲੰਬਾ ਵੀ ਕੱਟ ਸਕਦੇ ਹੋ ਤੇ ਜਿੱਦਾਂ ਤੁਹਾਨੂੰ ਸਹੀ ਲੱਗੇ ਉਦਾਂ ਦਾ ਕੱਟ ਸਕਦੇ ਹੋ। ਆਪਾਂ ਚੰਗੀ ਤਰ੍ਹਾਂ ਫਰਾਈ ਕਰਾਂਗੇ। ਹਾਂਜੀ, ਟਮਾਟਰ ਹੈ ਜਿਹੜਾ, ਟਮਾਟਰ ਇਹਦੇ ਵਿੱਚ ਆਪਸ਼ਨਲ ਹੈ, ਤੁਸੀਂ ਚਾਹੋ ਤਾਂ ਪਾ ਸਕਦੇ ਹੋ ਤੇ ਜੇਕਰ ਤੁਸੀਂ ਨਹੀਂ ਪਾਉਣਾ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਆਪਾਂ ਇਹਦੇ ਵਿੱਚ ਅੱਜ ਟਮਾਟਰ ਨਹੀਂ ਪਾਵਾਂਗੇ।
ਹਾਂਜੀ, ਤੜਕਾ ਆਪਣਾ ਚੰਗੀ ਤਰ੍ਹਾਂ ਫਰਾਈ ਹੋ ਚੁੱਕਿਆ ਗਾ ਤੇ ਹੁਣ ਆਪਾਂ ਇਹਦੇ ਵਿੱਚ ਦਾਲ ਐਡ ਕਰ ਦਿਆਂਗੇ। ਤੇ ਦਾਲ ਨੂੰ ਆਪਾਂ ਹੌਲੀ ਹੌਲੀ ਕਰਕੇ ਜਿੰਨੀ ਕੁ ਤੁਹਾਨੂੰ ਲੋੜ ਆ, ਤੁਸੀਂ ਆਪਦੀ ਫੈਮਿਲੀ ਦੇ ਅਕੋਰਡਿੰਗ ਉਨੀ ਕੁ ਦਾਲ ਨੂੰ ਫਰਾਈ ਦੇ ਵਿੱਚ ਐਡ ਕਰਕੇ ਉਹਨੂੰ ਫਰਾਈ ਕਰ ਸਕਦੇ ਹੋਗੇ। ਤੇ ਹੁਣ ਆਪਾਂ ਦਾਲ ਜਿਹੜੀ ਕੀ ਆ ਫਰਾਈ ਪੈਨ ਦੇ ਵਿੱਚ ਐਡ ਕਰਤੀ ਆ।
ਜੀ, ਦਾਲ ਆਪਣੀ ਫਰਾਈ ਹੋ ਚੁੱਕੀ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਕੱਟਿਆ ਹੋਇਆ ਧਨੀਆ, ਜਿਹੜਾ ਕਿ ਹਰ ਵਾਰ ਦੀ ਤਰ੍ਹਾਂ ਆਪਾਂ ਫਰੈਸ਼ ਧਨੀਆ ਖੇਤ ਦੇ ਵਿੱਚੋਂ ਲੈ ਕੇ ਆਏ ਹਾਂ। ਫਰੈਸ਼ ਧਨੀਏ ਦੀ ਸਮੈਲ ਬਹੁਤ ਜ਼ਿਆਦਾ ਵਧੀਆ ਹੁੰਦੀ ਹੈਗੀ। ਹਾਂਜੀ, ਹੁਣ ਆਪਾਂ ਜਿਹੜੇ ਧਨੀਏ ਨੂੰ ਕੜਛੀ ਦੀ ਹੈਲਪ ਦੇ ਨਾਲ ਮਿਕਸ ਕਰਾਂਗੇ। ਦਾਲ ਆਪਣੀ ਬਣ ਕੇ ਰੈਡੀ ਆ। ਤੁਹਾਨੂੰ ਵੀ ਜੇਕਰ ਖੰਘ ਜ਼ੁਕਾਮ ਦੀ ਜਾਂ ਸਰਦੀ ਦੀ ਸਮੱਸਿਆ, ਤੁਸੀਂ ਸਰਦੀ ਦੇ ਵਿੱਚ ਮੋਠਾਂ ਦੀ ਦਾਲ ਬਣਾ ਕੇ ਖਾ ਸਕਦੇ ਹੋ, ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਆ। ਹਾਂਜੀ, ਜੇਕਰ ਤੁਹਾਨੂੰ ਸਾਡੀ ਇਹ ਦਾਲ ਬਣਾਉਣ ਦੀ ਰੈਸਪੀ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਕਰਨਾ ਨਾ ਭੁੱਲਣਾ। ਮਿਲਦੇ ਆ ਇੱਕ ਨਵੀਂ ਰੈਸਪੀ ਦੇ ਨਾਲ।